ਕਰੀਏ ਇਹਨਾਂ ਇੰਟਰਵਿਊ, ਪੁੱਛੀਏ ਕੋਈ ਆ ਜਾਣਾ। ਲਿਆਓ ਵੀਰੇ, ਹੌਲੀ ਹੌਲੀ ਲਿਆਓ। ਹੈਂ? ਕਿੰਨੇ ਪੈਸੇ ਲੁੱਟੇ ਇੱਥੋਂ?
17 ਲੱਖ।
ਲੇਡੀਜ਼ ਵੀ ਨਾਲ ਸੀਗੇ ਤੁਹਾਡੇ ਤੋਂ?
ਘਰ ਸੀ।
ਕਰਦੇ ਸੀ ਨਾਲ ਤੁਹਾਡੇ?
ਨਹੀਂ, ਘਰ ਦੇ ਨਹੀਂ, ਲੇਡੀਜ਼ ਘਰੇ ਸੀ, ਚਾਰ ਜਣੇ।
ਹੋ ਗਈ? ਹਾਂਜੀ ਹਾਂਜੀ, ਇੱਕ ਮਿੰਟ।
ਰਿਕਵਰੀ ਹੋਈ ਹੈ ਜੀ।
ਜੀ, ਮਿਤੀ 18/9/2024 ਨੂੰ ਐਸਐਚਓ ਹਠੂਰ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦੇ ਏਰੀਆ ਦੇ ਵਿੱਚ ਪੈਂਦੇ ਪਿੰਡ ਲੰਮੇ ਦੇ ਪੀਐਨਬੀ ਬੈਂਕ ਦੀ ਬ੍ਰਾਂਚ ਦੇ ਵਿੱਚ ਏਟੀਐਮ ਦੀ ਕੱਟ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਦੇ ਵਿੱਚ ਫਿਰ ਇਸ ਦੇ regarding FIR number 75 dated 18/9/2024 under section 331(4), 305 BNS register ਕੀਤੀ ਗਈ ਤੇ ਇਸ ਦੀ ਜਿਹੜੀ ਤਫਤੀਸ਼ ਹੈਗੀ ਹੈ, ਉਹ ਸਟਾਰਟ ਕੀਤੀ ਗਈ। ਤਫਤੀਸ਼ ਐਸਐਚਓ ਹਠੂਰ ਤੇ ਸੀਆਈਏ ਇੰਚਾਰਜ ਵੱਲੋਂ ਮੁਕੰਮਲ ਕੀਤੀ ਗਈ। ਇਹਦੇ ਵਿੱਚ ਹੁਣ 6 ਵਿਅਕਤੀ ਜਿਹੜੇ ਹੈਗੇ ਆ, ਇਸ ਮੁਕੱਦਮੇ ਦੇ ਵਿੱਚ ਨੋਮੀਨੇਟ ਕਰਕੇ ਅਰੈਸਟ ਕਰ ਲਏ ਗਏ ਹਨ। ਇਹਨਾਂ ਵਿਅਕਤੀਆਂ ਦੇ ਨਾਂ ਹਨ ਹਰਵਿੰਦਰ ਸਿੰਘ ਵਾਸੀ ਸਰਾਭਾ, ਸੰਦੀਪ ਸਿੰਘ ਵਾਸੀ ਸਰਾਭਾ, ਮਨਪ੍ਰੀਤ ਸਿੰਘ ਵਾਸੀ ਮੋਗਾ, ਰਾਜਵਿੰਦਰ ਸਿੰਘ ਵਾਸੀ ਬੁਲਵਾਣਾ, ਜ਼ਿਲ੍ਹਾ ਬਠਿੰਡਾ ਤੇ ਦੋ ਲੇਡੀਜ਼ ਹੈਗੀਆਂ ਜੀ, ਹਰਪ੍ਰੀਤ ਕੌਰ ਅਤੇ ਵੀਰਪਾਲ ਕੌਰ। ਜਿਹੜਾ ਰਾਜਵਿੰਦਰ ਸਿੰਘ ਹੈਗਾ, ਉਹਦੇ ਤੇ ਪਹਿਲੇ 9 ਮੁਕੱਦਮੇ ਦਰਜ ਹਨ ਚੋਰੀ ਦੇ ਤੇ ਹੋਰ ਸੈਕਸ਼ਨਸ ਦੇ ਵਿੱਚ। ਇਸ ਮੁਕੱਦਮੇ ਦੇ ਵਿੱਚ ਅਜੇ ਤੱਕ ਇੱਕ ਬੁਲੇਟ ਮੋਟਰਸਾਈਕਲ ਨੰਬਰ PB 10 JL 5403, ਇੱਕ ਐਕਟਿਵਾ, ਦੋ ਗੈਸ ਸਿਲੰਡਰ ਤੇ 6 ਲੱਖ ਰੁਪਏ ਜਿਹੜੇ ਹੈਗੇ ਉਹ ਬਰਾਮਦ ਕੀਤੇ ਗਏ।
ਜੀ ਸਰ, ਜਿਹੜੀ ਬਾਕੀ ਰਿਕਵਰੀ ਹੈ ਜੀ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਦੱਸਿਆ ਇਹਨਾਂ ਨੂੰ ਕੁਝ ਕਿਸ ਮੋਟਿਵ ਨਾਲ ਇਹਨਾਂ ਨੇ ਕੀਤਾ ਸੀਗਾ?
ਚੋਰੀ ਕਰਨ ਦਾ ਹੀ ਕੀਤਾ ਸੀ।
ਜਾਂ ਮਤਲਬ ਇਸ ਤੋਂ ਇਲਾਵਾ ਪਹਿਲਾਂ ਵੀ ਇਹਨਾਂ ਨੇ ਇਦਾਂ ਦੀਆਂ ਕੁਝ ਚੋਰੀਆਂ ਕੀਤੀਆਂ ਜਾਂ ਮਤਲਬ ਕਿਵੇਂ?
ਨਹੀਂ, ਇਹਦੇ ਵਿੱਚ ਤਾਂ ਜਿਸ ਤਰ੍ਹਾਂ ਦੱਸਿਆ ਗਿਆ, ਇੱਕ ਦੋਸ਼ੀ ਹੈਗਾ ਰਾਜਵਿੰਦਰ ਸਿੰਘ, ਉਹਦੇ ਤੇ ਪਹਿਲੇ 9 ਚੋਰੀ ਦੇ ਮੁਕੱਦਮੇ ਦਰਜ।
ਸਰ, ਵਾਰਦਾਤ ਤੋਂ ਬਾਅਦ ਕਿੱਥੇ?
ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ।